ਸਾਰਿਆਂ ਨੂੰ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਭਰਾਵਾ। ਤੇ ਅੱਜ ਹੋਈਆਂ ਭੈਣ ਹੋਰੀ ਆਈਆਂ ਸੀ, ਇਹਨਾਂ ਨੂੰ ਸੈਰ ਕਰਾਉਣ ਆਏ ਆ ਪਾਰਕ ਦੇ ਤੇ ਦਿਖਾਉਣੇ ਬਈ ਬਲੌਗ 'ਚ।
ਠੀਕ ਹੈ, ਠੀਕ ਹੈ।
ਆ ਜਾ।
ਲੈ ਵੀ ਭੈਣ ਹੋਰੀ ਆਈਆਂ ਸਰਦੂਲਗੜ੍ਹ ਅੱਜ, ਰਾਜੂ ਨੂੰ ਕਹਿੰਦੀਆਂ ਪਾਰਕ ਦਿਖਾ ਲਿਆ ਸਰਦੂਲਗੜ੍ਹ ਦੀ।
ਵਧੀਆ ਬਣ ਗਿਆ ਹਨਾ ਵੀਰੇ?
ਵਧੀਆ ਬਣਾਤਾ ਭਾਈ।
ਅਗਲਾ ਇੱਥੇ ਹੀ ਨਿੱਕੇ ਨਿੱਕੇ ਹੁੰਦੇ ਖੇਡਦੇ ਹੁੰਦੇ।
ਹੂੰ, ਬਾੜੀ ਹੁੰਦੀ ਸੀ ਨਾ ਭਾਈ, ਦੇਖਿਆ ਤੂੰ?
ਹੋਰ ਇੱਧਰ ਦੀ ਇੱਧਰ ਵਾਰ ਨਹੀਂ ਹੁੰਦਾ।
ਇੱਥੇ ਥਾਣੇ ਵਾਲੇ ਸਬਜ਼ੀ ਬੀਜਦੇ ਹੁੰਦੇ ਪੁਲਿਸ ਵਾਲੇ ਵਾਤੂ, ਇੱਥੇ ਖੂਹ ਹੁੰਦਾ ਪੁੱਤ ਇੱਥੇ।
ਆਈ ਭੱਜ ਆਉਂਦੇ।
ਹਾਂ, ਇੱਥੇ ਬੋਰ ਜਾ ਚੱਲਦਾ ਹੁੰਦਾ।
ਇੱਥੇ ਖੇਡੀ ਜਾਂਦੇ ਮਮਤਾ ਸਾਰਾ ਦਿਨ ਹੀ ਅਸੀਂ, ਤੇ ਵੀਰਵਾਰ ਨੂੰ ਲੱਡੂ ਵੰਡਦੇ, ਹਰ ਵੀਰਵਾਰ ਲੱਡੂ ਵੰਡਦੇ ਥਾਣੇ 'ਚ।
ਹੂੰ, ਠਾਂ ਆ ਦੇ।
ਤੇ ਹੁਣ ਪਹਿਲਾਂ ਵਾਲੇ ਤਾਂ ਰਿਵਾਜ ਹੀ ਨਹੀਂ ਹੈਗੇ।
ਹੂੰ, ਇੱਥੇ ਉਹ ਹੁੰਦਾ ਬਾਤੂ, ਥਾਣੇ ਵਾਲੇ ਸਬਜ਼ੀ ਬੀਜਦੇ ਪੁੱਤ, ਗੰਢੇ ਬੀਜਦੇ ਤੇ ਉਹ ਕਰਦੇ, ਬੋਰ ਚੱਲੀ ਜਾਂਦਾ ਇੱਥੇ, ਬਾਹੀ ਜਾਂਦੇ।
ਇੱਥੇ ਚੌਂਤਰਾ ਜਿਹਾ ਬਣਿਆ ਹੁੰਦਾ, ਚੌਂਤਰੇ ਜਿਹੇ ਤੇ ਖੇਡੀ ਜਾਂਦੀਆਂ ਸਾਰਾ ਦਿਨ।
ਥਾਣੇ ਖਾਤਰ ਹੀ ਬੀਜਦੇ ਸਬਜ਼ੀ ਇਹ। ਇੱਥੇ ਘੋਨਾ ਬਾਬਾ ਸੀ ਇੱਕ ਸਾਡੇ, ਤੇ ਉਹ ਬੀਜਦਾ ਹੁੰਦਾ ਪੁੱਤ ਸਰਦੂਲਗੜ੍ਹ, ਉਹ ਬੀਜਦਾ ਸਾਰੇ।
ਹਾਂ, ਨਹੀਂ ਆ ਜਾਂਦੀ।
ਉਹ ਖੇਡੀ ਜਾਂਦੇ ਬੱਚੇ, ਦੇਖੋ ਨਾ। ਆਹ ਦੇਖ ਲਓ ਭਰਾਵੋ, ਧੁੱਪ ਸੇਕਦੇ ਆ ਭੈਣੇ ਆ ਕੇ ਇੱਥੇ।
ਹਾਂ ਬਈ। ਅੱਛਾ, ਡਸਟਬਿਨ ਵੀ ਰੱਖੇ ਨੇ ਹੈਂ।
ਬਹੁਤ ਵਧੀਆ ਜਗ੍ਹਾ ਬਣਾਈ ਹੋਈ ਆ। ਹਾਂ, ਕੂੜਾ ਸਿੱਟਣ ਨੂੰ, ਹੂੰ, ਵੀ ਕੋਈ ਗੰਦ ਨਾ ਪਾਵੇ।
ਅੱਛਾ। ਅੱਛਾ, ਹਾਉ ਝੂਲੇ ਲੱਗੇ ਨੇ।
ਹਾਂ, ਝੂਲੇ ਲੱਗੇ ਆ।
ਆ ਕੀ ਹੈਗਾ?
ਇਹ ਬਣੇ ਫੁਹਾਰੇ ਆ, ਹਜੇ ਤਿਆਰ ਨਹੀਂ ਕਰੇ।
ਅੱਛਾ, ਗਰਮੀ ਚ ਹੋਣਗੇ।
ਹਾਂ, ਫੁਹਾਰੇ ਤਿਆਰ ਨਹੀਂ ਕਰੇ। ਲੈ ਲੈ ਲੈ
ਅਸੀਂ ਬਣਾਵਾਂਗੇ।
ਹਾਂ।
ਲੈ ਵੀ ਬਾਤੂ ਲੱਗੀ ਭਰਾਵੋ ਉਹ ਕਰਨਾ ਝੂਟੇ ਲੈਣ।
ਝੂਟੇ ਨਾਲ ਲੈ, ਮੈਂ ਵੀ ਲਵਾਂ।
ਸੂਰਜ ਪੈਂਦਾ ਨਾ ਥੋੜਾ ਜਿਹਾ, ਇੱਕ ਮਿੰਟ ਇੱਧਰ ਹੋਣ ਦੇ ਬਾਈ। ਇਹ ਚੱਲ
ਆ ਜਾ ਸੁਭਲ, ਆਪਾਂ ਵੀ ਝੂਟਾ ਲੈ ਕੇ ਦੇਖੀਏ।
ਲੈ ਵੀ।
ਅਸੀਂ ਤਾਂ ਭਰਾਵਾ ਪਿੰਡਾਂ 'ਚ ਰਹਿੰਦੇ ਆ, ਇਹ
ਹਾਂ,
ਸਾਡੇ ਤਾਂ ਹੈ ਹੀ ਨਹੀਂ ਇਹੋ ਜਿਹਾ ਕੁਛ।
ਸ਼ਹਿਰ ਆ, ਸਾਡੇ ਤਾਂ ਇਹੋ ਜਿਹਾ ਕੁਛ ਨਹੀਂ ਹੈਗਾ।
ਅੱਛਾ, ਸ਼ਹਿਰਾਂ ਦਾਰੀਆਂ ਜੀ ਆ ਬਾਈ, ਪਾਰਕਾਂ ਪੂਰਕਾਂ ਬਣੀ।
ਹਾਂ ਯਾਰ ਵੀਰੇ। ਹਾਂ, ਅਸੀਂ ਆਏ।
ਹੂੰ, ਆਪਣੇ ਗੁਰਮੀਤ ਵਧੀਆ ਸੁੱਖ ਹੋ ਗਿਆ, ਕਿਉਂ ਘਰਾਂ ਦੇ ਕੋਲੇ ਹੋ ਗਈਆਂ ਇਹ।
ਹਾਂ ਵੀ ਜਵਾਕ ਆਉਂਦੇ ਸੀ ਭਰਾਵਾ, ਮਗਰ ਲੱਗਦੇ ਸੀ।
ਹਾਂ, ਚੀਜ਼ਾਂ ਸਾਰੀਆਂ। ਸਰਦੂਲਗੜ੍ਹੋਂ ਬਾਹਲੀ ਦੁਨੀਆ ਆਈ ਹੋਈ ਹੈ ਨਾ, ਆਪਣੇ ਸ਼ਹਿਰ ਦੇ ਕੋਲੇ ਹੋ ਗਿਆ।
ਹੂੰ। ਤੂੰ ਨਾ ਰਾਜੂ ਲੈ ਲੈਣੀ ਆ
ਟੁੱਟ ਜੂਗੀ।
ਹੈ? ਨਹੀਂ ਟੁੱਟਦੀ।
ਨਾ, ਇਹ ਨਹੀਂ ਟੁੱਟਦੀ ਰਾਜੂ, ਇਹ ਸੰਗਲੀਆਂ ਹੀ ਆ। ਰਾਜੂ ਬੈਠੀ ਓਏ।
ਹਾਂ ਯਾਰ,
ਲੈ ਵੀ ਮਿੱਤਰੋ, ਰਾਜੂ ਬਹਿ ਗਈ ਹੁਣ ਪੀਂਘੇ ਤੇ। ਤੇ ਹੁਣ ਤੁਹਾਨੂੰ ਦਿਖਾਉਣੇ ਆ ਵੇਟ ਰਾਜੂ ਚ ਹੈਗਾ ਹੁਣ ਤਾਂ ਸੱਤਰ ਅੱਸੀ ਕਿਲੋ, ਪਚੱਤਰ। ਇਹ ਆਏ ਨਹੀਂ ਸਾਲ ਹਲਦੀ ਹੁੰਦੀ।
ਹੁੰਦਾਗਾ।
ਲੈ ਐਂ ਟੁੱਟਣ ਲੱਗ ਜਾਣ ਤਾਂ ਗੱਲਾਂ ਹੀ ਕਾਹਦੀਆਂ। ਦੇਖ ਡਰਦੀ ਆ ਹਜੇ ਵੀ, ਹਜੇ ਵੀ ਡਰਦੀ ਆ ਮਿੱਤਰੋ ਰਾਜੂ ਤਾਂ। ਭੈਣ ਹੋਰਾਂ ਚ ਤਾਂ ਵੇਟ ਗੁਰਮੀਤ ਤੇਰੇ ਚ ਰਾਜੂ ਤੋਂ ਘੱਟ ਹੋਊ।
ਮੇਰੇ ਚ ਤਾਂ ਪੰਜਾਹ ਕਿੱਲੋ ਹੀ ਆ।
ਪੰਜਾਹ ਗਾ ਨਾ ਭੈਣੇ, ਜ਼ਿਆਦੇ ਹੋਊ ਵੇਟ।
ਹਾਂ, ਪੰਜਾਹ ਵੱਧ ਤੋਂ ਵੱਧ ਸੱਠ ਹੋਊ।
ਹਾਂ, ਸੱਠ। ਹਾਂ, ਰਾਜੂ ਚ ਤਾਂ ਹੈਗਾ ਫਿਰ
ਹੂੰ।
ਮੋਟ ਕੇ ਕਿੰਨਾ, ਸੱਤਰ ਕੇ ਅੱਸੀ?
ਅੱਸੀ ਕਿਲੋ ਆ ਵੀਰੇ।
ਡਰ ਗਿਆ ਜਾਂ ਸੁਪਰ, ਤੂੰ ਲੈ ਲਾ।
ਹਾਂ, ਅੱਸੀ ਕਿਲੋ ਵੇਟ ਆ। ਨਾਲੇ ਦਵਾਈ ਵੀ ਖਾ ਲਈ, ਦਵਾਈ ਨਾ ਦੇ ਥੋਥੀ ਹੋ ਗਈ ਜਮਾ।
ਲੈ ਲੈਂਦੇ ਮਮਤਾ।
ਵੀਡੀਓ ਮੈਂ ਕੋਟੀ ਨਾ
ਲੈ ਵੀ ਮਿੱਤਰੋ, ਵਾਤੂ ਵੀ ਹੈਗੀ ਹੈਂ।
ਚਲ ਉਹ ਕਰ ਦੇ। ਧੰਨਵਾਦ ਬਾਈ, ਕੱਟ ਦੇ ਮਾਮਾ।
Thank you, ਧੰਨਵਾਦ ਭਰਾਵੋ।